কাম <laughs> ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਆ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਰਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਔਰ ਸਿਵਾਸੇ ਖੇਤ ਭੂਤ ਹੈ ਵੀ ਉਹ ਡਰ ਲੱਗਦਾ ਹੁੰਦਾ ਹਾਂ ਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਪਉਣ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਪ੍ਰਗਟ ਸਿੰਘ ਨਾਲ ਸਰਪਰ ਕਿਵੇਂ ਹੋਇਆ ਤੁਹਾਡਾ ਜੇ ਗੱਲ ਕੀਤੀ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜਿਆਲ ਜਾਂ ਹੋਰ ਮਗਰਮੱਛ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਜਿਸ ਤਰ੍ਹਾਂ ਬਈਆ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਨਾ ਮਿਲਾਉਂਦਾ ਜ ਰਸਤੇ 'ਚ ਜਾਂ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਕੋਲੋਂ ਆ ਜੀ ਪੂਰਾ ਹੀ ਡਰ ਤਾਂ ਹੈ ਚਲੋ ਵੱਖਰੀ ਗੱਲ ਆ ਜੀ ਇੱਕ ਡਰਦਾ ਤਾਂ ਨਾ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਕੜਿਆਲੇ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ 4 ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜਿਉ ਤੇ ਜਿਉਣ ਦਿਓ ਕਿੰਨੇ ਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ ਕਿੰਨੇ ਕ ਫੁੱਟ ਦਾ ਹੈਗਾ ਇਹ ਇਹ ਹੈਗਾ ਜੀ 8 ਫੁੱਟ ਦਾ ਕਿੰਨੇ ਦਿਨ ਹੋ ਗਏ ਦੇਖਦੇ ਇਹਨੂੰ ਤੁਸੀਂ ਇੱਥੇ ਕੋਈ ਕਟਰ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੇ ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਬਚਾਇਆ ਅੱਛਾ ਕੰਮ ਕਰਨ ਤੇ ਵੀ ਦਿੱਕਤ ਆਂਦੀ ਹੋਊਗੀ ਖੇਤਾਂ ਕੋਲ ਤਾਂ ਜਾਂਦਾ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਤਾਂ ਜਿਸ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਖ ਦੂਰੀ ਤੇ ਰਹਿਾਂਗੇ ਤਾਂ ਆਪਾਂ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਆ ਕੰਮ ਨਹੀਂ ਅੱਛਾ ਅੱਜ ਦੇਖਿਆ ਗਿਆ ਹੈਗਾ ਅੱਜ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ ਚ ਜ਼ਿਆਦਾ ਦਿਖਦਾ ਹੈ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ ਚੋਂ ਬਾਹਰ ਆ ਜਾਂਦਾ ਫਿਰ ਅੰਦਰ ਜਾਵਰ ਅੱਛਾ ਹੁਣੇ ਜਿਹੜਾ ਪਾਣੀ ਦਾ ਬਾਵ ਕੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਇਹਦਾ ਜੀ ਇਹਨਾਂ ਜੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੇਈ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸ਼ਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਕੋਈ ਵਿਭਾਗ ਦੇ ਵੱਲੋਂ ਵੀ ਆਇਆ ਪਈ ਕੋਈ ਸਰਕਾਰ ਦੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ ਅੱਛਾ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਕਿਵੇਂ ਦੇਖਦੇ ਹੋ ਖੁਰਸ਼ੇਤਰ ਤੋਂ ਇੰਨੀ ਦੂਰੋਂ ਆਏ ਨੇ ਕਿ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੀ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਵੇਗੀ ਬਿਲਕੁਲ ਜੀ ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਔਰ 24 ਸਾਲਾਂ ਤੋਂ ਮੈਂ ਇਨਸਾਨੀਅਤ ਦੀ ਫ੍ਰੀ ਆਫ ਕੋਸ ਸੇਵਾ ਨਿਭਾੰਦੇ ਆ ਰਹੇ ਆ ਨਹਿਰਾ ਦੇ ਵਿੱਚੋਂ ਲਾਸ਼ਾਂ ਕਢਣੀਆਂ ਹੁਣ ਜਿੰਦੀਆਂ ਗਊਆ ਜਾਂ ਜਿੰਦੇ ਲੋਕਾਂ ਨੂੰ ਉਹਦੇ ਨਾਲ ਹੀ ਪ੍ਰਮਾਤਮਾ ਦੀ ਦਿੱਤੀ ਸਾਡੇ ਕੋਲ ਛੋਟੀ ਜੀ ਸੇਵਾ ਮੈਂ ਕਰੋਕੋਡਾਈਲ ਆਫ ਇੰਡੀਆ ਦਾ ਵਾਰਡ ਹੈ ਮੇਰੇ ਕੋਲ ਮੈਂ ਮਗਰਮੱਛ ਵੀ ਫੜੇ ਕੀ ਮਗਰਮੱਛ ਮੈਂ ਪਹਿਲਾਂ ਰ ਮਰ ਚੁੱਕੇ ਆਂ ਔਰ ਅੱਜ ਪਿਛਲੇ 5-6 ਦਿਨਾਂ ਤੋਂ ਤੋਲਾ ਕਿੰਗਰਾ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ ਬਜ਼ੁਰਗ ਨੇ ਉਹਨਾਂ ਵੱਲੋਂ ਕੌਲਾਂ ਚ ਕੀਤੀਆਂ ਜਾ ਰਹੀਆਂ ਸਨ ਮੇਰੇ ਕੋ ਵੀਡੀਓ WhatsApp ਕੀਤੇ ਗਏ ਵੀਡੀਓ ਕਾਲ ਤੇ ਵੀ ਉਹਨਾਂ ਨੇ ਮੈਨੂੰ ਇਸ ਸੂਏ ਦੇ ਵਿੱਚ ਇੱਕ 8 ਫੁੱਟ ਦਾ ਹਨਰਾ 8 ਫੁੱਟ ਤੇ ਆਸ-ਪਾਸ ਦਾ ਇੱਕ ਢਿਹਾਲ ਜੋ ਵੇਖਿਆ ਗਿਆ ਜੋ 2 ਮਹੀਨੇ ਤੋਂ ਵੀਰਾਂ ਨੇ ਕਿਹਾ ਵੀ ਇਥੇ ਆਸ-ਪਾਸ ਖੇਤਾਂ ਦੇ ਆਸ-ਪਾਸ ਵੇਖਿਆ ਜਾ ਰਿਹਾ ਸੋਰ ਨੂੰ ਰੈਸਕਿਊ ਕਰਨ ਵਾਸਤੇ ਅੱਜ ਟੀਮ ਦੇ ਨਾਲ ਕੁਰ ਖੇਤਰ ਤੋਂ 300 ਕਿਲੋਮੀਟਰ ਦੂਰੇ ਨਾ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਆ ਔਰ ਇੱਕ ਵਾਰ ਆਪਣਾ ਜੋ ਸਰਚ ਉਹ ਸ਼ੁਰੂ ਕਰਨ ਲੱਗੇ ਆ ਔਰ ਕੱਲ ਵੀ ਉਹ ਵੇਖਿਆ ਗਿਆ ਸੀ ਅੱਜ ਹਾਲਾਂਕਿ ਨਜ਼ਰ ਨਹੀਂ ਆਇਆ ਹੁਣ ਮੈਂ ਵਿੱਚ ਵੜ ਕੇ ਆਪਣਾ ਰੈਸਕਿਊ ਸ਼ੁਰੂ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਇਸ ਘੜਿਆਲ ਨੂੰ ਜਿੰਦਾ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤਾ ਜਾਏਗਾ ਕੀ ਨੁਕਸਾਨ ਕੀ ਕਰ ਸਕਦਾ ਹੁੰਦਾ ਇਹ ਤੇ ਤੁਹਾਡੇ ਜੀਸੂ ਵਿੱਚ ਦੇਖਿਆ ਤੁਹਾਨੂੰ ਕੋਈ ਆ ਵੇਖੋ ਜੀ ਪਾਣੀ ਦਾ ਜਨਵਰ ਏ ਔਰ ਮਾਸਾਹਾਰੀ ਜਨਵਰ ਏ ਇਹਦੀ ਰਡਾਰ ਚ ਕੋਈ ਵੀ ਪਸ਼ੂ ਬੱਕਰੀ ਪੇੜ ਬੱਚਾ ਨੇਣਾ ਸੇਣਾ ਕੋਈ ਵੀ ਆਵੇ ਤਾਂ ਇਹ ਉਹਨੂੰ ਖਾ ਸਕਦਾ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਜੀ